ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਤੁਹਾਡਾ ਸਾਝਾ ਕਰ ਰਿਹਾ ਲੁਧਿਆਣਾ ਦੇ ਸਾਨੇਵਾਲ ਅਦੀਨਪੈਂਦੀ ਗਾਰਡਨ ਸਿਟੀ ਕਲੋਨੀ ਦੇ ਆ ਸਾਹਮਣੇ ਆਂਦੇ ਨੇ ਦੋ ਪਰਿਵਾਰਾਂ ਦੇ ਬੱਚਿਆਂ ਦੀ ਆਪਸੀ ਬਹਿਸ-ਵਾਸੇ ਤੋਂ ਬਾਅਦ ਲੜਾਈ ਵੱਚ ਜਾਂਦੀ ਹੈ ਦੱਸੇ ਕਿ ਲੜਾਈ ਇੰਨੀ ਵੱਧ ਗਈ ਕਿ ਦੋਵਾਂ ਲਈ ਜੰਗ ਦਾ ਮੈਦਾਨ ਬਣ ਗਿਆ ਉਦਰੀਕ ਪਰਿਵਾਰ ਨੇ ਦੂਜੇ ਦਿਨ ਤੇ 30 ਸਾਰ ਹਤਿਆਰਾ ਦੇ ਨਾਲ ਹਮਲਾ ਕਰ ਦਿੱਤਾ ਹੈ। ਬੋਟੇ ਸਾਰੀ ਸੀਸੀਟੀਵੀ ਕੈਮਰੇ ਚ ਕੈਦ ਹੋ ਗਈ ਜੋ ਕਿ ਹੁਣ ਵੀਡੀਓ ਸਾਹਮਣੇ ਆਈ ਹੈ। ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿਵੇਂ ਗੱਡੀਆਂ ਦੀ ਭੰਨ ਤੋੜ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਪਰਿਵਾਰਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਪਣੀ ਦਾਸਤਾਨੀ ਸੁਣਾਈ ਹੈ। ਉਹਨਾਂ ਦੱਸਿਆ ਕਿ ਬੱਚਾਂ ਦੀ ਲੜਾਈ ਝਗੜੇ ਵਿੱਚ ਆਲਦੇ ਆ ਉਹਨਾਂ ਤੇ ਹਮਲੇ ਕੀਤੇ ਗਏ ਨੇ। ਹਮਲੇ ਤੋਂ ਬਾਅਦ ਉਹਨਾਂ ਦੇ ਉੱਪਰ ਉਲਟਾ ਮਾਮਲਾ ਦਰਜ ਕਰਵਾ ਦਿੱਤਾ ਹਨ ਉਹਨਾਂ ਇਨਸਾਫ ਦੀ ਮੰਗ ਕਰ ਰਹੇ। ਉਹਦੇ ਨਾਲ ਸੰਬੰਧਿਤ ਜਦੋਂ ਥਾਣਾ ਸਾਨੇਵਾਲ ਦੇ ਐਸ.ਐਚ.ਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਮ.ਐਲ.ਆਰ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ 24 ਦਵਿੰਦਰ ਸਿੰਘ ਦੇ ਸੱਤਾ ਲੱਗਿਆ ਨੇ ਉਸ ਮੁਤਾਬਕ ਐਫ.ਆਈ.ਆਰ ਦਾਛ ਹੋਈ ਹੈ। ਉਹਨਾਂ ਕਿਹਾ ਕਿ ਦੂਜੇ ਧਿਰ ਨੂੰ ਵੀ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਆਖਿਆ ਗਿਆ। ਉਹਨਾਂ ਕਿਹਾ ਜੋ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਤੂਕ ਕੀਤੀ ਜਾਵੇ। ਪਰ ਅਸਰੇ ਇੱਕ ਬੜੀਕ ਛੋਟੀ ਜਿਹੀ ਗੱਲ ਹੋਈ ਸੀ ਬੱਚਿਆਂ ਦੀ ਲੜਾਈ ਝਗੜੇ ਤੋਂ ਔਰ ਇਹ ਝਗੜਾ ਹੋਇਆ ਹੈ ਗਾਰਡਨ ਸਿਟੀ ਚ ਸਾਨੇਵਾਲ ਔਰ ਸਿਰਫ ਇਹ ਬੱਚਿਆਂ ਦੀ ਕੋ ਬੜੀ ਛੋਟੀ ਗੱਲ ਸੀ ਜਿਹਦੇ ਪਿੱਛੇ ਮੈਂ ਉਹ ਆਪਣੇ ਜਿਹੜੇ ਆਪਣੇ ਗਵੰਡੀ ਨੇ ਸੁਖਵਿੰਦਰ ਸਿੰਘ ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈਆਂ ਔਰ ਇੰਨਿਕ ਨਾਰਮਲ ਵੇ ਨਾਲ ਸਿਰਫ ਇਹ ਕਹਿਣ ਕਿ ਜੇ ਤੁਹਾਨੂੰ ਲੱਗਦਾ ਬੱਚਿਆਂ ਦੀ ਨਹੀਂ ਬੰਦੀ ਤਾਂ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ ਇੰਨੀ ਕੁ ਗੱਲ ਹੋਈ ਹੈ ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੰਡ ਸੁਖਵਿੰਦਰ ਸਿੰਘ ਏ ਅੰਦਰੋਂ ਆਂਦਾ ਹੈ ਇਹਨੇ ਮੈਨੂੰ ਗਾਲਾਂ ਕੱਢੀਆਂ ਨੇ ਇੰਨੀਆਂ ਕ ਅਬਿਊਜ਼ ਵਰਡਸ ਯੂਜ਼ ਕਿਤੇ ਜੋ ਕਿ ਮੈਂ মিডিਆ ਸਾਹਮਣੇ ਯੂਜ਼ ਵੀ ਨਹੀਂ ਕਰ ਸਕਦੀ ਹੈਗੀ ਔਰ ਇਸ ਤੋਂ ਬਾਅਦ ਉਹਨਾਂ ਨੇ ਪੈਂਦੇ ਸੱਟੇ ਮੇਰੇ ਹਸਬੰਡ ਤੇ ਮਾਰਨ ਲਈ ਬੈਟ ਕੱਢਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਦਾਤ ਕੱਢਿਆ ਜੀ ਤੋਂ ਡਰ ਕੇ ਮੇਰੀ ਬੇਟੀ ਨੇ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ ਇੱਥੇ ਝਗੜਾ ਹੋ ਰਿਹਾ ਪਾਪਾ ਨੂੰ ਉਹਨਾਂ ਨੇ ਮਾਰਤਾ ਔਰ ਵਿਦਨ ਕੁਛ ਸੈਕਿੰਡ ਚ ਮੇਰਾ ਦੇਵਰ ਵੀ ਉੱਥੇ ਪਹੁੰਚ ਗਿਆ ਔਰ ਇਹ ਜਸਟ ਉਹਨਾਂ ਨਾਲ ਗੱਲ ਕਰ ਰਿਹਾ ਔਰ ਨਹਿੱਥਾ ਇਹ ਵੀ ਹੈ ਮੇਰੇ ਹਸਬੰਡ ਵੀ ਨੇ ਵਿਕਰਮਜੀਤ ਔਰ ਮੈਂ ਵੀ ਸਿਰਫ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇਦਾਂ ਦੀ ਲੈਂਗੁਏਜ ਯੂਜ਼ ਹੀ ਕਿਉਂ ਕਰ ਰਹੇ ਹੋ ਜੇ ਕੋਈ ਗੱਲ ਬਾਤ ਹੈ ਬੰਦਾ ਬੈਠ ਕੇ ਵੀ ਬੋਲ ਸਕਦਾ ਹੈ ਵੈਸੇ ਕਹਿ ਸਕਦਾ ਤੁਸੀਂ ਆਪਣੇ ਬੱਚੇ ਸਾਡੇ ਨਾਲ ਨਾ ਖੇਲਣ ਦਿਵੋ ਔਰਸ ਦੌਰਾਨ ਜਦੋਂ ਮੇਰਾ ਦੇਵਰ ਇਹ ਗੱਲ ਕਰ ਰਿਹਾ ਹੈ ਉਹਨਾਂ ਨੇ ਮੇਰੇ ਹਸਬੰਡ ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਭਗਾ ਕੇ ਮਾਰੀ ਹੈ ਫਿਰ ਮੇਰੇ ਦੇਵਰ ਨੇ ਆਪਣੇ ਬਚਾ ਦੇ ਵਿੱਚ ਇੱਟ ਮਾਰੀ ਹੈ ਔਰ ਉਨੇ ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ ਉਹਦੇ ਚ ਉਹ ਕਹਿ ਰਹੇ ਹੈ ਕਿ ਮੈਂ ਨੇ ਹੱਥਾਂ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ ਔਰ ਇਹ ਮੈਨੂੰ ਦੱਸੋ ਇਹ ਉਹਨਾਂ ਦੀ ਪਿਕਚਰ ਹੈ ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ ਇਹ ਉਹਨਾਂ ਦੀ ਨਾਰਮਲ ਗੱਲਬਾਤ ਸੀਗੀ ਔਰ ਸੈਕਿੰਡ ਪਿਕਸ ਤੁਹਾਨੂੰ ਮੈਂ ਦਿਖਾਨੀਆਂ ਆ ਆ ਦੇਖੋ ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਧ ਹਥਿਆਰਾਂ ਦੇ ਨਾਲ ਕਿ ਗਲੀ ਮੱਲੇ ਦੀ ਲੜਾਈ ਚ ਆਪਾਂ ਨੋਰਮਲ ਇੱਕ ਗੱਲ ਚ ਕੀ ਆਪਾਂ ਹਥਿਆਰ ਘਟਦੇ ਹੁੰਨੇ ਉਸ ਤੋਂ ਬਾਅਦ ਥਰਡ ਉਹਨਾਂ ਦੇ ਹਸਬੰਦ ਨੇ ਅਜਰਾ ਸੁਖਵਿੰਦਰ ਸਿੰਘ ਹੈ ਉਹਨੇ ਮੇਰੇ ਤੇ ਅਛਰਲੇ ਵਾਲੀ ਗੰਨ ਦੇ ਨਾਲ ਵਾਰ ਕੀਤਾ ਜੋ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਉਸ ਟਾਈਮ ਮੇਰੇ ਇੱਥੇ ਇੰਜਰੀ ਹੋਈ ਔਰ ਇਹ ਅਛਰਲਾ ਹੱਲੇ ਵੀ ਆ ਦੇਖੋ ਇਹ ਲਾਈਵ ਹੈ ਜੇ ਮੇਰੇ ਮੰਗਲ ਸੂਤਰ ਨਾ ਪਾਇਆ ਹੁੰਦਾ ਫਿਰ ਅੱਜ ਕੀ ਹੁੰਦਾ ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੋਂ ਨੂੰ ਮੈਂ ਵੀਡੀਓ ਦਿਖਾਨੀ ਆ ਉਹਨਾਂ ਦੀਆਂ ਘਰ ਵਾਲੀਆਂ ਉਹਨਾਂ ਨੇ ਮੁੰਡੇ ਬੁਲਾ ਕੇ ਸਾਡੇ ਘਰ ਤੇ ਉਹ ਹਮਲਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ ਆ ਦੇਖੋ ਇਹ ਬੰਦਾ ਕਹਿ ਰਿਹਾ ਕਿ ਮੈਂ ਨੋਰਮਲ ਗੱਲਬਾਤ ਕਰਨ ਗਿਆ ਸੀ ਠੀਕ ਹੈ ਜੀ ਇਹ ਕਹੇ ਆ ਔਰ ਇਹਨਾਂ ਨੇ ਥਾਣੇ ਦੇ ਵਿੱਚ ਲਿਖਾਇਆ ਹੈ ਕਿ ਅੱਜ ਮੇਰੇ ਹਸਬੰਦ ਔਰ ਮੇਰੇ ਦੇਵਰ ਨੇ ਵਰੁਣ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਤਾਂ ਜੋ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ ਮੈਂ ਤੁਹਾਨੂੰ ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਜੀ ਸਰ ਮੈਂ ਤੁਹਾਨੂੰ ਇਹ ਕਾਰਵਾਈ ਚਾਹਨੀ ਆ ਇਹਨਾਂ ਨੇ ਸਾਡੇ ਉੱਤੇ ਝੂਠਾ ਪਰਚਾ ਪਵਾਇਆ ਹੈ ਕਿ ਮੇਰੇ ਹਸਬੰਦ ਔਰ ਮੇਰੇ ਦੇਵਰ ਨੇ ਉਹਨਾਂ ਨੂੰ ਜਾਨੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਜਦ ਕਿ ਥਾਣੇ ਵੱਲੋਂ ਸਾਡੇ ਤੇ ਐਫਆਰਆਈ ਦਰਜ ਹੋ ਚੁੱਕੀ ਹੈ ਅਸੀਂ ਵੀ ਐਫਆਰਆਈ ਦਰਜ ਕਰਵਾਈ ਸੀ ਬਟ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਔਰ ਕੋਈ ਧਾਰਾ ਨਹੀਂ ਲੱਗੀ ਔਰ ਉਲਟਾ ਇਹ ਗਲਤ ਹੋ ਕੇ ਸਾਡੇ ਤਿੰਨਾਂ ਦੇ 307 ਦੀ ਕਾਰਵਾਈ ਚਾ ਰਹੇ ਨੇ ਹੁਣ ਤੁਹਾਡੇ ਸਾਹਮਣੇ ਪ੍ਰੂਫ ਨੇ ਤੁਸੀਂ ਦੱਸੋ ਕਿ ਸਾਡੇ ਤੇ 307 ਦੀ ਕਾਰਵਾਈ ਬੰਦ ਦੀ ਹੈ ਔਰ ਜੋ ਉਹਨਾਂ ਦੀਆਂ ਵੀਡੀਓਜ਼ ਨੇ ਉਹ ਸ਼ੋਅ ਅਰਦੇਨ ਤੇ ਸਾਡੇ ਤਿੰਨਾਂ ਕੋਈ ਹਥਿਆਰ ਹੈਗਾ ਜੀ ਥਾਣੇ ਦਾ ਮਾਮਲਾ ਬਈ ਕਿਹੜੇ ਥਾਣੇ ਦਾ ਇਹ ਜੀ ਸਾਨੇਵਲ ਥਾਣੇ ਦਾ ਮਾਮਲਾ ਹੈ ਅੱਛਾ ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਅੱਗੇ ਦੇ ਦਿੱਤੀ ਹੈ ਤੁਸੀਂ ਜੀ ਬਿਲਕੁਲ ਸੇਮ ਇਸ ਤਰ੍ਹਾਂ ਦੇ ਪ੍ਰਿੰਟ ਆਊਟ ਪੈਨ ਡਰਾਈਵ ਦੇ ਵਿੱਚ ਵੀਡੀਓਜ਼ ਅਸੀਂ ਸਭ ਕੁਝ ਸਬਮਿਟ ਕਰਵਾ ਚੁੱਕੇ ਹਾਂ ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਕਾਰਨ ਕੀ ਹੈ ਤੁਹਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਉਹਨਾਂ ਵੱਲੋਂ ਵੀ ਪਰ ਉਹਨਾਂ ਹੀ ਦਰਖਾਸਤ ਤੇ ਕਾਰਵਾਈ ਹੋਗੀ ਤੁਹਾਡੀ ਦਰਖਾਸਤ ਤੇ ਕਾਰਵਾਈ ਨਹੀਂ ਹੋ ਰਹੀ ਨਹੀਂ ਜੀ ਨਹੀਂ ਕੋਈ ਕਾਰਨ ਕੀ ਕਾਰਨ ਕੀ ਮੰਦੇ ਸਰ ਕਾਰਨ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਕਿਉਂਕਿ ਸਾਡੇ ਕੋਲ ਤਾਂ ਪ੍ਰੋਪਰ ਇਸ ਲਈ ਵੀ ਕੰਮ ਮੈਨੂੰ ਇਹ ਲੱਗ ਰਿਹਾ ਕਿ ਉਹਨਾਂ ਨੇ ਪੋਲੀਟਿਕਲ ਕੋਈ ਪ੍ਰੈਸ਼ਰ ਪਵਾਇਆ ਹੋਇਆ ਜਿਸ ਵਜ੍ਹਾ ਤੋਂ ਸਾਡੇ ਤੇ ਕਾਰਵਾਈ ਹੋ ਰਹੀ ਹੈ। ਔਰ ਸਰ ਤੁਹਾਨੂੰ ਹੋਰ ਤੁਹਾਨੂੰ ਦੱਸਾਂ ਉਹਨਾਂ ਨੇ ਸਾਡੀਆਂ ਗੱਡੀਆਂ ਇੰਨੀ ਗੱਡੀਆਂ ਇੰਨੀ ਬੁਰੀ ਤਰ੍ਹਾਂ ਡੈਮੇਜ ਕੀਤੀਆਂ ਹੈ। ਔਰ ਉਹ ਬੰਦਾ ਤੁਸੀਂ ਦੇਖੋ ਉਹ ਕਹਿ ਰਹੇ ਨੇ ਕਿ ਬਹੁਤ ਸੀਰੀਅਸ ਹੈ। ਜੇ ਬੰਦਾ ਸੀਰੀਅਸ ਹੈ ਮੇਰੇ ਹਸਬੰਦ ਨੂੰ ਉਹਨਾਂ ਨੇ ਮਾਰਿਆ ਹੈ। ਉਹ ਬਾਅਦ ਚੋਂ ਸਾਡੇ ਘਰ ਦੇ ਬਾਹਰ ਆ ਕੇ ਇੰਨੀ ਭੰਤੋੜ ਬੰਦਾ ਕਿਵੇਂ ਕਰ ਸਕਦਾ ਹੈ? ਨਾ ਹੂੰ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ ਜੀ ਬਿਲਕੁਲ ਕਰਦੇ ਹਾਂ ਔਰ ਇਨਸਾਫ ਦੀ ਮੰਗ ਕਰਦੇ ਹਾਂ ਸਰ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦਿਓ ਜੇ ਉਸ ਦਿਨ ਲੱਕ ਸੀਗਾ ਕਿ ਇਹਨਾਂ ਨੇ ਉਹ ਵੀਡੀਓਜ਼ ਵੀ ਨੇ ਵੀ ਤਲਵਾਰਾਂ ਖੋਈਆਂ ਨੇ ਜਿਉਂ ਨਾ ਖੋਂਦੇ ਇਹਨਾਂ ਦੋਨਾਂ ਚ ਕੋਈ ਵੀ ਮਰ ਸਕਦਾ ਸੀ ਕਿ ਪੁਲਿਸ ਵਾਲੇ ਤਾਂ ਕਰਦੇ ਵੀ ਜਿਸ ਦਿਨ ਇਹਨਾਂ ਦੀਆਂ ਲਾਸ਼ਾਂ ਉੱਠ ਜਾਂਦੀਆਂ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ ਹਾਂਜੀ ਜੀ 307 ਜਾਂ 302 ਬਣੀ ਆ ਜਾਂ ਇਹ ਮੇਰੇ ਉਸ ਟਾਈਮ ਨਾ ਵੀਰ ਕਿੱਤਾ ਹੁੰਦਾ ਇਹ ਮੇਰੇ ਅੰਦਰ ਚਲਾ ਜਾਂਦਾ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ 302 ਜਾਂ 307 ਹੈ ਉਹਨਾਂ ਦੀਆਂ ਜਨਾਨੀਆਂ ਉਹਨਾਂ ਦਾ ਬੇਟਾ ਤੱਕ ਸਾਡੇ ਘਰ ਦੇ ਬਾਹਰ ਉਹਨਾਂ ਨੇ ਮੇਰੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਗਰ ਉਹ ਪਥਰਾਬ ਮੇਰੇ ਬੱਚਿਆਂ ਤੇ ਲੱਗਦਾ ਮੈਂ ਆਪਣੇ ਬੱਚੇ ਗਵੰਡੀਆਂ ਦੇ ਘਰ ਭੇਜੇ ਹੋਏ ਸੀਗੇ ਕਿ ਜਦੋਂ ਤੋੜ ਭਾਨੋ ਕਰ ਰਹੇ ਅਗਰ ਸ਼ੀਸ਼ੇ ਟੁੱਟੇ ਤਾਂ ਮੇਰੇ ਬੱਚਿਆਂ ਦੇ ਨਾ ਲੱਗੇ ਵੀਡੀਓ ਤੋਂ ਬਾਅਦ ਵੀ ਦੇਖਿਆ ਜਾ ਰਿਹਾ ਇੱਕ ਵੀਡੀਓ ਦੇ ਵਿੱਚ ਚਾਰ ਪੰਜ ਦਿਨਾਂ ਤੱਕ ਕਹਿੰਦੇ ਨੇ ਸਿੰਘ ਸਿੰਘ ਜੀ ਬਿਲਕੁਲ ਜੀ ਬਿਲਕੁਲ ਕੀ ਮਾਮਲਾ ਸਰ ਇਹ ਉਹ ਹੀ ਤੁਮ ਦੱਸਣਗੇ ਉਹਨਾਂ ਨੇ ਫੁੱਲ ਬਦਮਾਸ਼ੀ ਦਿਖਾਈ ਹੈ ਇੱਕ ਤਾਂ ਉਹਨਾਂ ਨੇ ਇਹ ਸਭ ਕੀਤਾ ਉਸ ਤੋਂ ਬਾਅਦ 3-4 ਦਿਨ ਤੱਕ ਉਹਨਾਂ ਨੇ ਸਾਰੇ ਬੰਦੇ ਬੁਲਾ ਕੇ ਨਾ ਬੰਦੇ ਬੁਲਾ ਕੇ ਸਾਡੇ ਘਰਾਂ ਦੇ ਮੁਰੋਂ ਕੱਢਦੇ ਰਹੇ ਨੇ ਔਰ ਸਰ ਇੱਕ ਹੋਰ ਸੀ ਉਹ ਇਸ ਮਾਮਲੇ ਨੂੰ ਹਿੰਦੂ ਔਰ ਸਿੱਖ ਦਾ ਮਾਮਲਾ ਬਣਾ ਰਹੇ ਨੇ ਔਰ ਜਦ ਕਿ ਬਿਲਕੁਲ ਵੀ ਹੈ ਹੀ ਨਹੀਂ ਉਹ ਆਪਣੀਆਂ ਵੀਡੀਓ ਸ਼ੋਅਸ ਕਰਦੇ ਜਿਸ ਜਿੱਥੇ ਕਿ ਸਾਡੇ ਚੋਂ ਕਿਸੇ ਨੇ ਵੀ ਸਿੱਖਾਂ ਦੇ ਪ੍ਰਤੀ ਕੋਈ ਗਲਤ ਵਰਡ ਯੂਜ਼ ਕੀਤਾ ਹੈ ਜਾਂ ਕਿਸੇ ਦੀ ਦਸਤਾਰ ਤੇ ਹੱਥ ਪਾਇਆ ਜਾਂ ਕੁਝ ਕੀਤਾ ਹੈ ਔਰ ਜਾਣ ਬੁੱਝ ਕੇ ਉਹ ਇਹ ਚੀਜ਼ਾਂ ਨੂੰ ਕ੍ਰੀਏਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਗਲਤ ਹਾਂ ਅਸੀਂ ਸਿੰਘਾਂ ਦਾ ਜਦੋਂ ਬਣਾਵਾਂਗੇ ਤਾਂ ਡੈਫੀਨਿਟਲੀ ਆ ਕਿ ਮੁੱਦਾ ਗਰਮ ਹੋਏਗਾ ਹੋਏਗਾ ਅਗਲੀ ਅੱਗੇ ਜੇ ਸਾਹਮਣੇ ਵਾਲ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲੀ ਰਣਨੀਤੀ ਕੀ ਹੈ ਸਰ ਮੈਂ ਸੀਪੀ ਸਾਹਿਬ ਕੋ ਪੇਸ਼ ਹੋਊਂਗੀ ਉਹ ਇਸ ਲਈ ਪੇਸ਼ ਹੋਊਂਗੇ ਇਹਨਾਂ ਤੋਂ ਮੈਨੂੰ ਅੱਜ ਵੀ ਖਤਰਾ ਹੈ ਇਹ ਅੱਜ ਵੀ ਮੁੰਡੇ ਲੈ ਆ ਕੇ ਮੁੰਡੇ ਮੂੰਹ ਬਨ ਕੇ ਘਰਾਂ ਦੇ ਮੂਹਰੋਂ ਸਾਡੇ ਨਿਕਲਦੇ ਆ ਪਹਿਲੀ ਗੱਲ ਉਹਨਾਂ ਦਾ ਰਸਤਾ ਦੂਜੀ ਸਾਈਡ ਹੈ ਸਾਡਾ ਦੂਜੀ ਸਾਈਡ ਹੈ ਉਹਨਾਂ ਦਾ ਸਾਡੇ ਘਰ ਦੇ ਮੂਹਰੋਂ ਹਾਰਨ ਮਾਰ ਮਾਰ ਕੇ ਨਿਕਲਣ ਦਾ ਕੋਈ ਮਤਲਬ ਨਹੀਂ ਬੰਦਾ ਇੱਕੋ ਗਲਤ ਨੇ ਉਲਟਾ ਉਹ ਦਿਖਾ ਰਹੇ ਨੇ ਕਿ ਜੀ ਸਾਡੇ ਘਰ ਤਾਂ ਸਰ ਜੇ ਉਹ ਕਹਿ ਰਹੇ ਨੇ ਕਿ ਆਪਾਂ ਸਿਵਲ ਦੀ ਰਿਪੋਰਟ ਦੇ ਬਿਹਫਤੇ ਦਰਜ ਕਰਵਾਇਆ ਸਰ ਸਾਡੇ ਚੋ ਕਿਤੇ ਦਿਖਾ ਦੇਣ ਪਈ ਇਹਨਾਂ ਨੇ ਹਥਿਆਰ ਨਾਲ ਵਾਰ ਕੀਤਾ ਹੈ ਤੇ ਉਹਨਾਂ ਦੇ ਮੇਜਰ ਇੰਜਰੀਜ਼ ਹੋਈਆਂ ਨੇ ਮੇਜਰ ਇੰਜਰੀਜ਼ ਹੋਈਆਂ ਨੇ ਉਹ ਸਾਨੂੰ ਕਿਤੇ ਵੀ ਸ਼ੋਅ ਕਰਦੇ ਸਰ ਜਦੋਂ ਜੇ ਉਹ ਹਥਿਆਰਾਂ ਨਾਲ ਵਾਰ ਕਰ ਰਹੇ ਐ ਸਾਡੇ ਕੋਲ ਹਥਿਆਰ ਨਹੀਂ ਹੈਗੇ ਤਾਂ ਥੱਪੜ ਮੁੱਕਾ ਤਾਂ ਅਸੀਂ ਵੀ ਚਲਾਵਾਂਗੇ ਅਸੀਂ ਆਪਣੇ ਹੱਥਵਾਵਾ ਮੂਰੇ ਨਹੀਂ ਕਰਦਾਂਗੇ ਕਿ ਤੁਸੀਂ ਵੱਢ ਦਿਓ ਸਾਨੂੰ ਇਹ ਕੋਈ ਵੀ ਨਹੀਂ ਕਰੂਗਾ ਬਨਾਲ ਵਿਕਰਮ ਸਿੰਘ ਸ਼ਰਮਾ ਜੀ ਜੀ ਸਾਡੇ ਗਾਰਡਨ ਸਿਟੀ ਵਿੱਚ ਮੇਰੀ ਵਾਈਫ ਫਿਰ ਮੈਂ ਅਸੀਂ ਕੋਈ ਬੱਚਿਆਂ ਦੀ ਕੋਈ ਸਗੀ ਆਪਸੀ ਇਹਨਾਂ ਦੀ ਮੈਟਰ ਉਹ ਸੁਲਝਾਉਣ ਲਈ ਮੇਰੀ ਵਾਈਫ ਉਹਦੀ ਵਾਈਫ ਨਾਲ ਗੱਲ ਕਰਦੇ ਸੀ ਸੁਖਿੰਦਰ ਸਿੰਘ ਜੀ ਉਹ ਗੱਲ ਕਰਦੇ ਕਰਦੇ ਸੁਖਿੰਦਰ ਸਿੰਘ ਬਾਹਰ ਆ ਕੇ ਮੇਰੀ ਵਾਈਫ ਨੂੰ ਬਹੁਤ ਗੰਦੀ ਗੱਲ ਘਟੀ ਔਰ ਚਪੇੜ ਮਾਰਨ ਨੂੰ ਕਿਹਾ ਗਿਆ ਇੱਥੇ ਥੋੜਾ ਮੈਂ ਵੀ ਗਰਸ ਹੋ ਗਿਆ ਉਸ ਤੋਂ ਬਾਅਦ ਜੋ ਬੈਠ ਛੱਕ ਕੇ ਬਾਹਰ ਆ ਗਿਆ ਫਿਰ ਉਸ ਤੋਂ ਬਾਅਦ ਦਾਤ ਲੈ ਕੇ ਆਇਆ ਇਸ ਤਰ੍ਹਾਂ ਕਾਫੀ ਜ਼ਿਆਦਾ ਵਧ ਗਿਆ ਜੀ ਕੰਮ ਇਹ ਤਾਂ ਫਿਰ ਮੇਰਾ ਛੋਟਾ ਬ੍ਰਦਰ ਉੱਪਰ ਆ ਗਿਆ ਦਾਤ ਇਹਦੇ ਮੇਰੇ ਸਿਰ ਤੇ ਮਾਰਦਾ ਸਿਰ ਤੇ ਲੱਗਾ ਮੇਰੇ ਆ ਜਗਾਂ ਤੇ ਉਹ ਮੇਰਾ ਹੱਥ ਕਾਫੀ ਜ਼ਿਆਦਾ ਵੱਧ ਗਿਆ ਅਸੀਂ ਦਾਤ ਵੀ ਉਹਦਾ ਫੜਿਆ ਉਸ ਤੋਂ ਬਾਅਦ ਉਹਦਾ ਬڑا ਬ੍ਰਦਰ ਉਹ ਵੀ ਆ ਗਿਆ ਅਸੀਂ ਉਹਨੂੰ ਫੜਦੇ ਵੇਲੇ ਤਲਵਾਰ ਲੈ ਕੇ ਉਹ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਆ ਆ ਕੇ ਮਾਰੀ ਤਲਵਾਰ ਉਹ ਬ੍ਰਦਰ ਦੇ ਉਸ ਨੇ ਫੜੀ ਆ ਉਹਦੇ ਹੱਥ ਵੱਡੇ ਗਏ ਨੇ ਉਹਨੇ ਬਹੁਤ ਹਥਿਆਰ ਬੜੇ ਤਗੜੇ ਹਥਿਆਰ ਨੇ ਬਾਕੀ ਇਹਨਾਂ ਨੇ ਏਅਰ ਗਨ ਨਾਲ ਫਾਇਰ ਕੀਤਾ ਮੇਜੋ ਮੇਰੀ ਵਾਈਫ ਦੇ ਹਾਰਟ ਦੇ ਕੋਲ ਲੱਗਾ ਹੈ ਨਿਸ਼ਾਨ ਤੁਹਾਨੂੰ ਦਿਖਾ ਵੀ ਦਿੱਤਾ ਮੇਰੀ ਵਾਈਫ ਨੇ ਉਹ ਕਾਫੀ ਜ਼ਿਆਦਾ ਲੱਗਾ ਹੋਇਆ ਤਾਂ ਉਹ ਚੀਜ਼ਾਂ ਵੀ ਇਦਾਂ ਦੇ ਹਥਿਆਰਾਂ ਨਾਲ ਇਹ ਤਾਂ ਜਾਣ ਲੇਵਾ ਹਮਲਾ ਆ ਸਰ ਕਿਉਂ ਜਾਣ ਲੇਵਾ ਹੋਣਾ ਕਿੰਨਾ ਹੋਇਆ ਬਸ ਇਹ ਅਸੀਂ ਮੰਗ ਕਰਦੇ ਆ ਕਿ ਵੀ ਸਾਨੂੰ ਜਿਸਾਗਰ ਹੋ ਜਾਵੇ ਸਾਡੇ ਦੇ ਪਰਚਾ ਦਰਜ ਕਰਵਾਇਆ ਝੂਠਾ ਪਰਚਾ ਹੈਗਾ ਇਹ ਔਰ ਉਹਨਾਂ ਕੋ ਹਥਿਆਰ ਹੈ ਸਾਡੇ ਕੋ ਵੀਡੀਓ ਸਾਰੀਆਂ ਪਈਆਂ ਉਹਨਾਂ ਕੋ ਵੀ ਵੀਡੀਓ ਪਈਆਂ ਆ ਚਾਹੇ ਉਹਨਾਂ ਦਾ ਫੋਨ ਚੈੱਕ ਕਰਨ ਜਦੋਂ ਅਸੂਚਨ ਮਨੀ ਹੋਈ ਆ ਉਹਦੇ ਵਿੱਚ ਵੀ ਵੀਡੀਓ ਪਾਈਆਂ ਉਹਨਾਂ ਨੇ ਉਹਦੇ ਵਿੱਚ ਵੀ ਸਾਡੇ ਕੋ ਕੋਈ ਹਥਿਆਰ ਨਹੀਂ ਹੈਗਾ ਅਸੀਂ ਨਿਰੱਤੇ ਹੈਗੇ ਆ ਹਾਂ ਉਹ ਵੀ ਸਿਰ ਦੇ ਉੱਤੇ ਮੇਰੇ ਵਾਰ ਹੋਣ ਦੇ ਕਾਰਨ ਛੋਟੇ ਬ੍ਰਦਰ ਨੇ ਤੇ ਅਸੀਂ ਕੋਈ ਪੱਥਰ ਮਾਰਿਆ ਹੋਗਾ ਉਹ ਵੀ ਉਹਨੇ ਅੰਦਰੋਂ ਪਹਿਲਾ ਵਾਰ ਕੀਤਾ ਪੱਥਰ ਦੇ ਨਾਲ ਫਿਰ ਅਸੀਂ ਪੱਥਰ ਮਾਰਿਆ ਆਪਣੇ ਬਚਾਵ ਲਈ ਕਿਉਂਕਿ ਉਹ ਤੁਹਾਨੂੰ ਵੀਡੀਓ ਦਿਖਾਈ ਵੀ ਆ ਉਹ ਬਾਹਰ ਦਾਤ ਲੈ ਕੇ ਆ ਰਿਹਾ ਇਸ ਕਰਕੇ ਅਸੀਂ ਪਥਰਾਵ ਕੀਤਾ ਵਰਨਾ ਤੇ ਨਹੀਂ ਕਰਦੇ ਅਸੀਂ ਤਾਂ ਜਾ ਵੀ ਰਹੇ ਸੀ ਜਾਨ ਦੇ ਬਾਵਜੂਦ ਵੀ ਉਹਨੇ ਉੱਪਰ ਚੜ੍ਹ ਕੇ ਫਾਇਰ 에ਅਰ ਗਨ ਦਾ ਕੀਤਾ ਉਹ ਜੋ ਜੋ ਕਿ ਮੇਰੀ ਵਾਈ ਦੇ ਮੰਗਲ ਸੂਤਰ ਚ ਵੀ ਲੱਗਾ ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਫਿਰ ਵੀ ਉਹ ਛੋਟ ਲੱਗੀ ਆ ਮੇਰੇ ਬਾਈਫ ਨੂੰ ਹੁਣ ਸਰ ਇਸ ਮਾਮਲੇ 'ਚ ਇਨਕੁਆਇਰੀ ਦੀ ਮੰਗ ਜਾਂ ਕੋਈ ਪੁਲਿਸ ਕਮਿਸ਼ਨਰ ਦੇ ਨਾਲ ਕੋਈ ਗੱਲਬਾਤ ਨਹੀਂ ਅਸੀਂ ਅਸੀਂ ਕਰਾਂਗੇ ਅਸੀਂ ਕ੍ਰਿਸ਼ਣ ਦੇ ਕੋਲ ਜਾਵਾਂਗੇ ਅੱਜ ਅਸੀਂ ਜਾ ਕੇ ਗੱਲ ਕਰਾਂਗੇ ਸੀਬੀ ਸਾਹਿਬ ਦੇ ਕੋਲ ਪੇਸ਼ ਹੋਵਾਂਗੇ ਕੀ ਲੱਗਦਾ ਤੁਹਾਨੂੰ ਕੋਲ ਪ੍ਰਸ਼ਾਸਨ ਦੇ ਅਧਿਕਾਰੀ ਮਿਲੇ ਹੋਏ ਨੇ ਉਹਨਾਂ ਨਾਲ ਜਿਹੜੀ ਕਿ ਤੁਹਾਡੇ ਤੇ ਮੁਕੱਦਮਾ ਦਰਜ ਕਰਤਾ ਤੇ ਉਹਨਾਂ ਨੇ ਨਹੀਂ ਕੀਤਾ ਗਿਆ ਦੇਖੋ ਜੀ ਹੁਣ ਲੱਗਦਾ ਵੀ ਕੋਈ ਉੱਪਰੋਂ ਕੋਈ ਪ੍ਰੈਸ਼ਰ ਪਾਇਆ ਹੈ ਕਿਉਂਕਿ ਸਾਡੀ ਵੀ ਦਰਖਾਸਤ ਪਹਿਲਾਂ ਗਈ ਹੈ ਸ਼ਾਇਦ ਮੈਂ ਪਹਿਲਾਂ ਹੀ ਪਹੁੰਚ ਗਿਆ ਸੀਗਾ ਕਿਉਂਕਿ ਪੁਲਿਸ ਬੁਲਾਈ ਵੀ ਮੈਂ ਹੀ ਸੀਗੀ ਕਿਉਂਕਿ ਸਾਡੀਆਂ ਗੱਡੀਆਂ ਪੰਨੀਆਂ ਜਾ ਰਹੀਆਂ ਸੀ ਅਸੀਂ ਅੰਦਰ ਬੈਠੇ ਸੀਗੇ ਔਰ ਇਹ ਸਾਰਾ ਮੈਟਰ ਲੜਾਈ ਤਾਂ ਜੋ ਨਿਭਰ ਚੁੱਕੀ ਸੀ ਉਸ ਤੋਂ ਬਾਅਦ ਵੀ 10-12 ਬੰਦੇ ਲੈ ਕੇ ਇਹਨਾਂ ਨੇ ਗੱਡੀਆਂ ਪੰਨੀਆਂ ਉਦੋਂ ਪੁਲ ਪੁਰਸਾਈ ਹੈਗੀ ਉਹਨਾਂ ਨੇ ਆ ਕੇ ਵੀਡੀਓ ਬਣਾ ਕੇ ਲੈ ਗਈ ਕਿੰਨੇ ਵਾਰ ਖਾਸ ਵੀ ਪਹਿਲਾਂ ਮੇਰੀ ਗਈ ਹੈ ਉਦੋਂ ਤੱਕ ਕੋਈ ਬਿਆਨਬੋਧ ਵੀ ਲੈਣੇ ਸਾਡਾ ਕੁਝ ਨਹੀਂ ਹੋ ਰਿਹਾ ਪਰ ਹੁਣ ਸਾਨੂੰ ਪਤਾ ਲੱਗਾ ਵੀ ਕੱਲ ਸਾਡੇ ਦੇ ਪਰਚ ਦਰਜ ਹੋਇਆ ਤੁਹਾਨੂੰ ਕੋਲਣ ਦੀ ਵੀਡੀਓ ਹੈਗੀ ਤੁਹਾਨੂੰ ਹਾਂਜੀ ਬਿਲਕੁਲ ਹੈਗੀ ਹੈ ਉਹਨਾਂ ਦਾ ਮੰਗ ਕੀ ਕਰਦੇ ਹੋ ਸਾਨੂੰ ਮੰਗ ਜੇ ਇਹੀ ਗੱਲ ਸਾਨੂੰ ਸਾਫ਼ ਦਲਾਇਆ ਜਾਵੇ ਜੀ ਇਹਨਾਂ ਤੇ ਵੀ ਸਖਤ ਕਾਰਵਾਈ ਹੋਈ ਜਾਵੇ ਕਿ ਸਾਡੇ ਦੇ ਪਰਚਾ ਕਰ ਰਹੇ ਨੇ ਜਦ ਕਿ ਹਥਿਆਰ ਇਹਨਾਂ ਦੇ ਕੋਲ ਹੀ ਨਾ ਕੋਲ ਵੀ ਵੀਡੀਓ ਆ ਉਹਨਾਂ ਵਿੱਚ ਵੀ ਹਥਿਆਰ ਇਹਨਾਂ ਦੇ ਕੋਲ ਆ ਰਹੇ ਨੇ ਗੁੰਡਾ ਗਰਦੀ ਇਹੀ ਕਰ ਰਹੇ ਨੇ ਗੁੰਡਾ ਗਰਦੀ ਵੀ ਕਿਤੇ ਗਲੀ ਕੁਮੜ ਲੜਾਈ ਹੁੰਦੀ ਹੱਥਾਂ ਨਾਲ ਲੜ ਸਕਦੇ ਆ ਅਸੀਂ ਵੀ ਹਾਲਾਂਕਿ ਤਲਵਾਰ ਔਰ ਦਾਤ ਅਸੀਂ ਉਹਨਾਂ ਕੋਲ ਛਿੰਨ ਵੀ ਲਿਆ ਸੀ ਸਾਡੇ ਹੱਥ ਵੱਡੇ ਗਏ ਆ ਸਾਨੂੰ ਵੀ ਚਲਾਣੇ ਆਂਦੇ ਆ ਮਗਰ ਅਸੀਂ ਇਦਾਂ ਦਾ ਨਹੀਂ ਲੜ ਸਕਦੇ ਠੀਕ ਹੈ ਜਾਨ ਲਾਇਤ ਲਈ ਸੁਨਦਰ ਸੋਨੀਦਰਪੁਰ